ਬਲਵੰਤ ਸਿੰਘ ਰਾਜੋਆਣਾ ਦੇ ਨਾਲ ਅੱਜ ਹਰਜਿੰਦਰ ਸਿੰਘ ਧਾਮੀ ਦੀ ਮੁਲਾਕਾਤ ਹੋਈ ਹੈ ਤੇ ਜਿਸ ਤੋਂ ਬਾਅਦ ਉੱਥੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪਟਿਆਲਾ ਜੇਲ੍ਹ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਿਹੜੀ ਕਿ ਮੁਲਾਕਾਤ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਕੀਤੀ ਗਈ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਹੈ ਕਿ ਰਹਿਮ ਦੀ ਪਟੀਸ਼ਨ ਤੇ ਕੇਂਦਰ ਫੈਸਲਾ ਨਹੀਂ ਲੈ ਰਹੀ ਤੇ ਹੁਣ ਅਕਾਲ ਤਖਤ ਸਾਹਿਬ ਦੇ ਮੂਹਰੇ ਇਹ ਮੁੱਦਾ ਰੱਖਾਂਗੇ ਤੇ ਜਿਸ ਤੋਂ ਬਾਅਦ ਬਲਵੰਤ ਸਿੰਘ ਰਾਜੋਆਣਾ ਦੀ ਰਹਿਮ ਦੇ ਉੱਤੇ ਜਿਹੜਾ ਕਿ ਅਕਾਲ ਤਖਤ ਸਾਹਿਬ ਅੱਗੇ ਜਿਹੜਾ ਕਿ ਮੁੱਦਾ ਰੱਖਿਆ ਜਾਵੇਗਾ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਪਟਿਆਲਾ ਜੇਲ੍ਹ ਤੋਂ ਜਿਹੜਾ ਕਿ ਉਹਨਾਂ ਨੂੰ ਦੱਸ ਦਈਏ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ, ਮੈਡੀਕਲ ਜਾਂਚ ਕਰਵਾਈ ਗਈ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਰਹਿਮ ਦੀ ਪਟੀਸ਼ਨ ਦੇ ਉੱਤੇ ਕੇਂਦਰ ਫੈਸਲਾ ਨਹੀਂ ਲੈ ਰਹੀ ਤੇ ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਕਿਹਾ ਸੀ ਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਓ, ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ। ਤੇ ਜਿਸ ਤੋਂ ਬਾਅਦ ਰਾਜੋਆਣਾ ਦਾ ਬਿਆਨ ਆਇਆ ਤੇ ਹੁਣ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਰਾਜੋਆਣਾ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੁਣ ਕੇਂਦਰ ਦੇ ਉੱਤੇ ਜਿਹੜੇ ਕਿ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਹਰਜਿੰਦਰ ਸਿੰਘ ਧਾਮੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ 'ਚ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ, ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ, ਉਹ ਰੂਬਰੂ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਦੁਹਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਤੇ ਦੁੱਖ ਨਹੀਂਗਾ, ਇਸ ਕਰਕੇ ਮੈਂ ਉਹਨੂੰ ਆਪਣੇ ਖਿੜੇ ਮੱਥੇ ਪ੍ਰਵਾਨ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਬੇਦੋਸ਼ਾ ਨਹੀਂ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ। ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਤੀ, ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦੀ ਜਿਹੜੀ, ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ 'ਚ ਪਾਈ, ਫਾਂਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਕੈਦ ਉਹਨਾਂ ਨੂੰ ਹੋ ਗਈ। ਫਿਰ ਇਹਨਾਂ ਦੇ ਡੈਥ ਵਾਰੰਟ ਜਾਰੀ ਹੋਏ ਇੱਥੇ ਪਟਿਆਲੇ ਵਿਖੇ। ਜਦੋਂ ਫਾਂਸੀ ਦੇਣੀ ਸੀ, ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣੀ ਉਹ ਫਾਂਸੀ ਬਿਲਕੁਲ ਡਟ ਕੇ ਮੂਹਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕ ਗਏ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕਨਫੈਸ਼ਨ ਕਰ ਲਿਆ ਆ, ਉਹਨੇ ਜੁਰਮ ਇਕਬਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ। ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ।
ਉਹ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ। ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ। ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ। ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ ਸੈਂਟਰ ਗਵਰਨਮੈਂਟ ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟ ਇਹਦਾ ਨਿਪਟਾਰਾ ਕਰੋ, ਪਰ ਨਹੀਂ ਹੋਇਆ। ਹੁਣ ਫੇਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਜਦੋਂ ਮੀਟਿੰਗ ਕਰਨ ਆਇਆ ਸੀ, ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜਜ਼ਬਾਤੀ ਹੋ ਕੇ ਜ਼ਾਹਰ ਕੀਤੀਆਂ ਸੀ। ਪਰ ਅਸੀਂ ਫਿਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਏ, ਪਰ ਹਾਲਾਤ ਇਹੋ ਜਿਹੇ ਬਣ ਗਏ ਕਿ 24 ਅਪ੍ਰੈਲ ਸੀ, 24 ਤੋਂ 28 ਹੋ ਗਈ। ਉਹ ਮੇਰਾ ਖਿਆਲ ਆ ਸੈਂਟਰ ਗਵਰਨਮੈਂਟ ਦੇ ਉੱਤੇ ਹਾਲੇ ਤੱਕ ਜੂੰ ਨਹੀਂ ਸਰਕੀ। ਤੇ ਅਸੀਂ ਉਦਣ ਵੀ ਕਿਹਾ ਸੀ, ਜਿੱਦਣ ਸਾਡੀ ਐਗਜ਼ੈਕਟਿਵ ਦੀ ਮੀਟਿੰਗ ਸੀ, ਕਿ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਹੋਰਨਾਂ ਕੇਸਾਂ 'ਚ ਨਿਪਟਾਰੇ ਹੋ ਜਾਂਦੇ, ਇਹ ਤਾਂ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸ਼੍ਰੋਮਣੀ ਕਮੇਟੀ ਦੀ ਪਟੀਸ਼ਨ ਪਈ, ਉਹ ਤੇ ਫੈਸਲਾ ਲੈ ਲਓ, ਉਹ 'ਚ ਕਿਉਂ ਨਹੀਂ ਫੈਸਲਾ ਲੈ ਰਹੇ? ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜੋਆਣਾ ਸਾਹਿਬ ਜੀ ਦਾ ਸੁਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ। ਹੁਣ ਅਸੀਂ ਸਾਰੇ ਚਾਰ ਮੈਂਬਰ ਸਾਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ, ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕੀਤੀਆਂ, ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੀ ਹੁਣ ਤੁਹਾਡੇ ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਕਹਿ ਲਈਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਕਿੰਨਾ ਕੁ ਚਿਰ, 14 ਸਾਲ ਹੋ ਗਏ, ਤੁਸੀਂ ਇੱਕ ਪਟੀਸ਼ਨ ਤੇ ਫੈਸਲਾ ਨਹੀਂ ਕਰਵਾ ਸਕੇ। ਤੇ ਮੈਂ ਸਮਝਦਾ ਵੀ ਸੈਂਟਰ ਸਰਕਾਰ ਵੀ ਇੰਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰੀ ਕਮੇਟੀ ਬਣਾਈ, ਚਲੋ ਸਮੁੱਚੇ ਬੰਦੀ ਸਿੰਘਾਂ ਲਈ ਸੀ। ਉਦੋਂ ਬਾਅਦ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ, ਜਿਹਦੇ ਵਿੱਚ ਮੇਰੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ, ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, ਡਾਕਟਰ ਸਾਹਿਬ ਅਜੀਤ ਹਮਦਰਦ ਗਰੁੱਪ ਦੇ MD ਸਾਹਿਬ, ਨਾਲ ਭਾਈ ਰਾਜੋਆਣਾ ਸਾਹਿਬ ਜੀ ਦੀ ਭੈਣ ਬੀਬੀ ਕਮਲਦੀਪ ਕੌਰ ਜੀ, ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਨਾਲ ਸਰਦਾਰ ਬੇਸਾ ਸਿੰਘ ਵਲਟੋਹਾ। ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬੌਣਾ ਲੱਗ ਪੈਂਦਾ, ਕਈ ਵਾਰੀ ਮੋਹਰਲੇ ਜਿਹੜੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ। ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਅਕਾਲ ਤਖਤ ਦੀ ਸਰਪ੍ਰਸਤੀ ਦੇ ਵਿੱਚ ਇਹ ਕਮੇਟੀ ਬਣੀ। ਸਾਨੂੰ ਇੱਕ ਵਾਰੀ ਟਾਈਮ ਮਿਲਿਆ, ਡੋਭਾਲ ਸਾਹਿਬ ਨੇ, ਆਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ, ਪਰ ਸਵੇਰ ਨੂੰ ਮੀਟਿੰਗ ਸੀ, ਰਾਤ ਨੂੰ ਜਵਾਬ ਆ ਗਿਆ। ਤੇ ਹੁਣ ਭਾਈ ਰਾਜੋਆਣਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ, ਤੁਸੀਂ 14 ਸਾਲ ਦੇ ਵਿੱਚ ਉੱਥੇ ਕੋਈ ਫੈਸਲਾ ਨਹੀਂ ਕਰਵਾ ਸਕੇ, ਤੇ ਸਰਕਾਰ ਤੇ ਵੀ ਉਹ ਆਪਣਾ ਰੰਜ ਜ਼ਾਹਰ ਕਰਦੇ ਆ ਕਿ ਐਡੀ ਵੱਡੀ ਸਾਡੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਆ, ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ? ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ। ਅਸੀਂ ਬੈਠਾਂਗੇ, ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ, ਕਰਕੇ ਫਿਰ ਜੋ।